ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ Kabaddi ਨਾਲ ਤੁਹਾਨੂੰ ਹਰ ਰੋਜ਼ ਜੋੜਦੇ ਰਹਿੰਦੇ ਹਾਂ, Kabaddi ਦੇ ਖਿਡਾਰੀਆਂ ਨਾਲ ਮਿਲਾਉਂਦੇ ਰਹਿੰਦੇ ਹਾਂ ਤੇ Kabaddi ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਨਾਲ ਵੀ ਮਿਲਾਉਂਦੇ ਰਹਿੰਦੇ ਹਾਂ। ਪਰ ਅੱਜ ਜਿਹੜਾ ਅਸੀਂ ਪਹੁੰਚੇ ਹੋਏ ਹਾਂ ਨੰਗਲ ਅੰਬੀਆਂ ਦੇ Kabaddi ਗਰਾਊਂਡ ਦੇ ਵਿੱਚ, ਟੂਰਨਾਮੈਂਟ ਤੇ ਨਹੀਂ ਹੈਗੇ ਆ, ਅੱਜ ਗਰਾਊਂਡ ਦੇ ਵਿੱਚ ਆ, ਕਿਉਂਕਿ ਇੱਥੇ ਕੁਝ ਜਿਹੜਾ ਅ, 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 ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਗਰਾਊਂਡ ਨੂੰ ਅ, ਜਿਹੜਾ ਤਿਆਰ ਕੀਤਾ ਜਾ ਰਿਹਾ, ਨਵੇਂ ਤਰੀਕੇ ਦਾ ਕੋਈ ਇੱਕ ਸਟੇਡੀਅਮ ਬਣਾਉਣ ਦੀ ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਸ ਟੂਰਨਾਮੈਂਟ ਨੂੰ ਕਰਵਾਉਣ ਵਾਲੇ ਸੰਦੀਪ ਨੰਗਲ ਅੰਬੀਆਂ ਤੇ ਪਿੰਕਾ ਸੇਖੋਂ ਜੀ, ਜਿਨ੍ਹਾਂ ਨੇ ਇਹ- ਇਸ ਅ, ਪੂਰੀ ਇਸ ਟੂਰਨਾਮੈਂਟ ਦੀ ਜਿਹੜੀ ਰੂਪਰੇਖਾ ਤਿਆਰ ਕੀਤੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਕਿ ਇਸ ਵਾਰੀ ਉਹ ਨਵਾਂ ਕੀ ਕਰ ਰਹੇ ਨੇ। ਅ, ਪਿੰਕਾ ਭਾਜੀ, ਤੁਹਾਡਾ ਸਵਾਗਤ ਹੈ ਜੀ Kabaddi ਤਿੰਨ ਸੌ ਪੈਂਹਠ ਤੇ ਸਭ ਤੋਂ ਪਹਿਲਾਂ।
Thank you ਭਾਜੀ, thank you. ਜਿੰਨੇ ਵੀ ਤਿੰਨ ਸੌ ਪੈਂਹਠ ਤੇ ਦੇਖ ਰਹੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਭਾਜੀ, ਕੀ ਇਸ ਵਾਰ ਨਵਾਂ ਨੰਗਲ ਅੰਬੀਆਂ ਦੇ ਕੱਪ ਤੇ?
ਨਵਾਂ ਤਾਂ ਬਹੁਤ ਕੁਝ ਹੋ ਰਿਹਾ ਤੇ ਬਾਕੀ ਸਾਰੀ ਪਲੈਨਿੰਗ ਚੱਲ ਰਹੀ ਆ ਤੇ ਆਲਮੋਸਟ ਕੱਲ੍ਹ ਨੂੰ ਸਾਡਾ ਸਾਰਾ ਜੋ ਸਟੇਡੀਅਮ ਬਣ ਜਾਣਾ। ਆਲਰੇਡੀ ਅਸੀਂ ਅੱਠ ਦਸ ਦਿਨ ਤੋਂ ਲੱਗੇ ਹੋਏ ਹਾਂ ਤੇ ਉਹ ਫਿਰ ਮੈਂ ਸੋਚਦਾ ਕਿ ਆਪਾਂ one by one, step by step ਦੱਸ ਦਿੰਦੇ ਹਾਂ ਕਿੱਦਾਂ ਕਿੱਦਾਂ ਹੋਣਾ ਹੈਗਾ।
ਬਿਲ ਬਿਲਕੁਲ ਆਪਣੇ ਕੋਲ ਖੁੱਲਾ ਟਾਈਮ ਹੈ ਜੀ ਤੇ ਪੂਰੀ ਡਿਟੇਲ 'ਚ ਤੁਸੀਂ ਸਮਝਾਓ ਕਿ ਇਸ ਵਾਰ ਨਵਾਂ ਨੰਗਲ ਅੰਬੀਆਂ ਦੇ ਕੱਪ ਤੇ ਕੀ ਕੀ ਹੋ ਰਿਹਾ। ਇਹ ਮੈਨੂੰ ਸਟੈਪ ਨਜ਼ਰ ਆਏ ਨੇ, ਇਹਦੇ ਬਾਰੇ ਸਭ ਤੋਂ ਪਹਿਲਾਂ ਦੱਸੋ ਇਹ ਕੀ ਚੀਜ਼ ਹੈ।
ਇਹ ਸਟੈਪ ਜਿੱਦਾਂ ਇਹ ਇਸ ਇਹ ਸਟੈਪ ਇਸ ਤਰ੍ਹਾਂ ਬਣਾਇਆ ਕਿ ਜਿਹੜੀ ਸਟੇਜ ਸੀਗੀ ਨਾ, ਸਟੇਜ ਚੱਕ ਕੇ ਤੇ ਉਹ ਆਪਾਂ ਅ, ਉਹਨਾਂ ਨੂੰ ਜਿਹੜੇ ਪ੍ਰਮੋਟਰ ਸੀ ਸਟੇਜ ਤੇ ਬਹਿੰਦੇ ਹੁੰਦੇ, ਉਹਨਾਂ ਨੂੰ ਬਿਲਕੁਲ ਆਪਾਂ ਗਰਾਊਂਡ ਦੇ ਬਿਲਕੁਲ ਲਾਗੇ ਲੈ ਆਏ ਆ।
ਇਸ
ਜਿਹੜੀ ਗਰਾਊਂਡ ਤੋਂ ਜਿਹੜੀ ਸੱਤਰ ਫੁੱਟ ਦੀ ਗਰਾਊਂਡ ਆ, ਉਸ ਤੋਂ ਬਾਅਦ ਗਿਆਰਾਂ ਫੁੱਟ ਛੱਡ ਕੇ ਉਹਦੇ ਆਲੇ ਦੁਆਲੇ ਸਾਰੇ ਹੀ ਆਪਣੇ ਟੇਬਲ ਲੱਗਣੇ ਹੈਗੇ ਆ। ਟੇਬਲ ਲਾ ਕੇ ਪਿੱਛੇ ਹੀ ਉਹਨਾਂ ਦੇ ਕੁਰਸੀਆਂ ਲੱਗਣੀਆਂ ਹੈਗੀਆਂ।
ਮਤਲਬ ਸਭ ਤੋਂ ਪਹਿਲਾਂ ਟੇਬਲ,
ਸਭ ਤੋਂ ਪਹਿਲਾਂ ਟੇਬਲ ਤੇ ਫਿਰ ਫ- ਉਹਦੇ ਮੂਹਰੇ ਜਿਹੜੇ ਜਿੰਨੇ ਵੀ ਬੈਨਰ ਲੱਗਣਗੇ, ਉਹਦੇ ਉਹਦੇ ਫਰੰਟ ਟੇਬਲ ਦੇ ਅੱਗੇ ਸਪਾਂਸਰ, ਜਿੰਨੇ ਵੀ ਸਪਾਂਸਰ ਆ, ਉਹਨਾਂ ਦੇ ਮੂਹਰੇ ਸਾਰੇ ਚਾਰ ਚੁਫੇਰੇ ਗੋਲ ਧਾਰੇ ਨਾਲ ਉਹਦੇ ਆਪਣੇ ਲੱਗਣਗੇ, ਬੈਨਰ ਲੱਗਣਗੇ।
ਸਪਾਂਸਰਸ ਦੇ ਸਾਹਮਣੇ
ਉਸ ਤੋਂ ਬਾਅਦ ਉੱਪਰ ਫਿਰ ਟੇਬਲ ਆਏਗਾ ਨਾਲ, ਟੇਬਲ ਤੋਂ ਬਾਅਦ ਫਿਰ ਕੁਰਸੀ ਆਏਗੀ। ਕੁਰਸੀ ਤੇ ਉਹ ਜਿਹੜੇ ਬਿਲਕੁਲ ਕੁਰਸੀ ਦੇ ਉੱਪਰ ਜਿਹੜੇ ਮੇਨ ਪ੍ਰਮੋਟਰ ਆ, ਜਿਨ੍ਹਾਂ ਦਾ ਸੰਯੋਗ ਆ, ਤੇ ਸੰਯੋਗ ਤਾਂ ਸਾਰੇ ਪੰਜਾਬ ਦਾ ਹੀ ਆ, ਪਰ ਲੇਕਿਨ ਜਿਹੜੇ ਮੇਨ ਪ੍ਰਮੋਟਰ ਜਿਹੜੇ ਕਿ ਕਾਫੀ ਮਾਇਆ ਦੀ ਸਹਾਇਤਾ ਕਰਦੇ ਆ, ਸਪਾਂਸਰਸ, ਜਿੰਨੇ ਵੀ ਸਪਾਂਸਰ ਆ, ਉਹਨਾਂ ਨੂੰ ਉਹਨਾਂ ਤੇ ਬਿਠਾ ਲਿਆ ਜਾਏਗਾ।
ਸਪਾਂਸਰ ਸਪਾਂਸਰ
ਉਸ ਤੋਂ ਬਾਅਦ ਫਿਰ ਬੈਕ ਸਾਈਡ ਤੇ ਫਿਰ ਗੋਲਡ ਦਾ ਜਿਹੜੇ ਬਾਕੀ ਪ੍ਰਮੋਟਰ ਜਾਂ ਪਿੰਡ ਦੇ ਆ, ਉਹ ਇੱਥੇ ਪਿੱਛੇ ਬਹਿਣਗੇ। ਉਸ ਤੋਂ ਬਾਅਦ ਫਿਰ ਜਿਹੜੇ ਉੱਪਰ, ਉਸ ਤੋਂ ਬਾਅਦ ਉੱਪਰ ਸਟੈਪ ਆ ਜਾਏਗਾ, ਉਹਦੇ ਉਹਦੇ ਉੱਪਰ ਬਹਿਣਗੇ। ਉਸ ਤੋਂ ਬਾਅਦ ਫਿਰ ਉਹ ਉੱਪਰ ਸਟੈਪ ਆ। ਤੇ
ਨਹੀਂ, ਇਹਦਾ ਮਤਲਬ ਜਿੰਨੇ ਬ- ਕਾਫੀ ਹੱਦ ਤੱਕ ਜਿਹੜੇ ਪਤਵੰਤੇ ਨੇ ਜਾਂ ਜਿਹੜੇ ਜ਼ਰੂਰੀ ਬੰਦੇ ਨੇ, ਉਹ ਤਾਂ ਕੁਰਸੀ ਤੇ ਆ ਗਈਆਂ, ਚੇਅਰਸ ਤੇ ਆ ਗਏ ਆ, ਪਰ ਉਸ ਤੋਂ ਬਾਅਦ ਜਿਹੜੇ ਦਰਸ਼ਕ ਨੇ ਫਿਰ ਉਹ ਪਿੰਕਾ ਜੀ ਕਿੱਥੇ ਬੈਠਣਗੇ, ਜਿਹੜੇ ਆਮ ਲੋਕ ਦੇਖਣ ਲਈ ਆਉਣਗੇ?
ਜਿਹੜੇ ਦਰਸ਼ਕ ਆਉਣਗੇ, ਉਹ ਪਿੱਛੇ ਟਰਾਲੀਆਂ ਲੱਗਣੀਆਂ ਤੇ ਪੂਰੀਆਂ ਟਰਾਲੀਆਂ ਦੇ, ਹਾਂਜੀ ਹਾਂਜੀ, ਉਹ ਉਹ ਵਾਲਾ ਸਟੇਡੀਅਮ ਜਿਹੜਾ ਬਣਦਾ, ਉਹਨਾਂ ਤੇ ਸਾਰੇ ਉਹਨਾਂ ਤੇ ਬਹਿਣਗੇ।
ਉਹ ਜਿਹੜਾ ਮੋਬਾਈਲ ਸਟੇਡੀਅਮ ਜਿਹੜਾ ਹੁੰਦਾ।
ਤੇ ਉਹ ਵੀ ਆਲਰੇਡੀ ਜਿੱਦਾਂ ਲਾਈਕ ਘੱਟ ਤੋਂ ਘੱਟ ਵੀ ਅਸੀਂ ਕਪੈਸਿਟੀ ਵਧਾਈ ਆ। ਇਹ ਇਹਦਾ ਮਤਲਬ ਇਹ ਆ ਕਿ ਸਟੇਡੀਅਮ ਨੂੰ ਇਹਦੇ ਇੱਕ ਤਾਂ ਪ੍ਰਮੋਟਰ ਲਾਗੇ ਲਿਆਉਣ ਵਾਸਤੇ ਤੇ ਇੱਕ ਉਸ ਤੋਂ ਬਾਅਦ ਕਿ ਅਸੀਂ ਦਰਸ਼ਕ ਕਿੱਦਾਂ ਬਿਠਾਉਣੇ, ਕਿਉਂਕਿ ਲਾਸਟ ਟਾਈਮ ਸਾਡੇ ਕੋਲ ਇੱਥੋਂ ਕਾਫੀ ਦਰਸ਼ਕ ਮੁੜ ਕੇ ਗਏ ਆ। ਫਿਰ ਅਸੀਂ ਸੋਚਿਆ ਵੀ ਆਪਾਂ ਦਰਸ਼ਕ ਜਿਹੜੀ ਸਟੇਜ ਦੀ ਕਪੈਸਿਟੀ ਸੀਗੀ ਉਹ ਸਾਢੇ ਛੇ ਸੱਤ ਸੌ ਦੀ, ਹੁਣ ਆਪਣੇ ਕੋਲ ਦੋ ਹਜ਼ਾਰ ਬੰਦਾ ਆਪਣਾ ਇੱਥੇ ਮੋਹਰੇ ਅੱਗੇ ਹੀ ਬਹਿ ਜਾਣਾ ਆ। ਉਸ ਤੋਂ ਬਾਅਦ ਫਿਰ ਜਿਹੜੀਆਂ ਟਰਾਲੀਆਂ ਚੌਦਾਂ ਪੰਦਰਾਂ ਟਰਾਲੀਆਂ ਪਿਛਲੇ ਸਾਲ ਨਾਲੋਂ ਅਸੀਂ ਐਕਸਟਰਾ ਲੱਗਣੀਆਂ ਹੈਗੀਆਂ, ਤੇ ਉਹ ਫਿਰ ਜਿਹੜੇ ਜਿੰਨੇ ਵੀ ਦਰਸ਼ਕ ਆ, ਫਿਰ ਅਸੀਂ ਚਾਹੁੰਦੇ ਵੀ ਸਾਰੇ ਨਾਲੇ ਤਾਂ ਬਹਿ ਕੇ ਦੇਖਣ ਤੇ ਨਾਲੇ ਇੱਕ ਆਪਣੀ ਕਪੈਸਿਟੀ ਵੱਧ ਗਈ ਹੈ ਇਹਦੀ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਕੋਠਾ ਸੀ, ਲਾਸਟ ਟਾਈਮ ਕੋਠਾ ਕਵਰ ਨਹੀਂ ਹੋਇਆ, ਤੇ ਉਹਦੇ ਉੱਪਰ ਵੀ ਸਟੈਪ ਬਣਾਏ ਆ, ਤਿੰਨ ਤਿੰਨ ਸਟੈਪ ਬਣਾਏ ਆ ਉਹਦੇ ਉੱਪਰ, ਤੇ ਉੱਥੇ ਵੀ ਸੰਗਤ ਸਾਰੀ ਬਹਿ ਕੇ ਤੇ ਸਾਰੀ ਜਿੱਦਾਂ ਦੇਖਣਗੇ ਜਿੱਦਾਂ।
ਜੀ ਜੀ। ਅੱਛਾ, ਤੇ ਭਾਜੀ ਫਿਰ ਜਿਹੜਾ ਗੇਮ ਨੂੰ ਲੈ ਕੇ, ਸੰਦੀਪ ਭਾਜੀ ਨਾਲ ਵੀ ਮੈਂ ਗੱਲ ਕਰਨੀ ਚਾਹੂੰਗਾ, ਗੇਮ ਨੂੰ ਲੈ ਕੇ ਜਾਂ ਜਿਹੜੇ ਮੈਚ ਹੋਣਗੇ ਜਾਂ ਜਿਹੜੇ ਫੈਡਰੇਸ਼ਨ ਦੇ ਰੂਲਸ ਹੋਣਗੇ, ਉਹਨਾਂ ਚੀਜ਼ਾਂ ਨੂੰ ਲੈ ਕੇ ਵੀ ਕੁਝ ਬਦਲਾਅ ਇਸ ਟੂਰਨਾਮੈਂਟ ਤੇ ਸਾਨੂੰ ਦੇਖਣ ਨੂੰ ਮਿਲਣਗੇ?
ਤੇ ਸਭ ਤੋਂ ਪਹਿਲਾਂ thank you ਭਾਈ ਤੁਹਾਡਾ ਵੀ ਤੁਸੀਂ ਟਾਈਮ ਕੱਢ ਕੇ ਆਏ ਆ। ਨਹੀਂ ਭਾਜੀ, ਜਿਹੜੇ ਨਾ ਨਾਰਥ ਇੰਡੀਆ kabaddi ਫੈਡਰੇਸ਼ਨ ਦੇ ਰੂਲ ਆ ਜਿਹੜੇ ਹੈਗੇ ਆ, ਉਹ ਉਹਨਾਂ ਮੁਤਾਬਿਕ ਹੋਣਗੇ ਮੈਚ।
ਓਕੇ,
ਹਾਂਜੀ, ਜੋ ਉਹਨਾਂ ਦੇ ਰੂਲ ਹੁਣ ਪਹਿਲੇ ਮੈਚ ਹੁੰਦੇ ਆ, ਜੋ ਵੀ ਹੈਗਾ ਆ, ਸਾਰਾ ਸਿਸਟਮ ਉਹਨਾਂ ਮੁਤਾਬਿਕ ਹੋਊਗਾ ਜੀ ਮੈਚਾਂ 'ਚ। ਹਾਂਜੀ।
ਮਤਲਬ ਰੂਲ ਸਾਰੇ ਉਹੀ ਨਾਰਥ ਫੈਡਰੇਸ਼ਨ ਵਾਲੇ ਜਿਹੜੇ ਚੱਲਣਗੇ।
ਹਾਂਜੀ ਹਾਂਜੀ ਸਾਰੇ।
ਜੀ ਜੀ। ਅੱਛਾ, ਗਰਾਊਂਡ 'ਚ ਜਿਵੇਂ ਪਿਛਲੇ ਸਾਲ ਦੇਖਣ ਨੂੰ ਸਾਨੂੰ ਮਿਲਿਆ ਸੀਗਾ ਕਿ ਕੋਈ ਵੀ ਜਿਹੜਾ ਐਕਸਟਰਾ ਬੰਦਾ, ਜਾਣੀ ਜਾਂ ਤੁਸੀਂ ਕਰਵਾਉਣ ਵਾਲੇ ਵੀ ਈਵਨ ਜਿਹੜੇ ਫਾਲਤੂ ਜੇ ਗਰਾਊਂਡ 'ਚ ਨਹੀਂ ਸੀ, ਉਸੇ ਤਰ੍ਹਾਂ ਦਾ ਡਿਸਪਲਿਨ ਜਿਹੜਾ ਇਸ ਵਾਰੀ ਵੀ ਦੇਖਣ ਨੂੰ ਮਿਲੂ?
ਹਾਂਜੀ ਭਾਜੀ, ਉਦੋਂ ਵੀ ਜਿਹੜਾ ਬੈਸਟ ਹੋਊਗਾ। ਲਾਸਟ ਈਅਰ ਤਾਂ ਆਪਣੀ ਸਟੇਜ ਲੱਗੀ, ਸਟੇਜ ਦੇ ਮੂਹਰੇ ਲੋਕ ਖੜ੍ਹਦੇ ਸੀ, ਪਰ ਇਸ ਵਾਰ ਜਿਹੜਾ ਵੀ ਨਾ ਕਹਿ ਲਓ ਵੀ ਅੰਦਰ ਆ ਗਿਆ, ਉਹਨੂੰ ਇਹ ਨਹੀਂ ਪਤਾ ਕਿ ਮੈਂ ਕਿੱਥੇ ਖੜ੍ਹਾ ਹੋਵਾਂ।
ਹਾਂਜੀ ਹਾਂ
ਹਾਂਜੀ, ਵੀ ਸਾਰਾ ਕੁਛ ਐ ਬਲੋਕ ਹੋਣਾ ਆ ਗਰਾਊਂਡ, ਸਿਰਫ ਪਲੇਅਰ ਹੋਣੇ ਆ ਜੀ, ਪਲੇਅਰ, ਰੈਫਰੀ ਅਤੇ ਕੋਚ ਹੋਣਗੇ, ਉਹਦੇ ਇਲਾਵਾ ਕੋਈ ਹੋਰ ਤੀਜਾ ਪਰਸਨ ਨਹੀਂ ਹੋਊਗਾ ਜੀ। ਹਾਂਜੀ।
ਅੱਛਾ ਪਿੰਕਾ ਭਾਜੀ, ਹੁਣ ਫਿਰ ਮੈਂ ਤੁਹਾਡੇ ਕੋਲ ਆਉਣਾ। ਆਹ ਵਾਲਾ ਮੈਨੂੰ ਕੁਝ ਇੱਥੇ ਦਿਖਾਈ ਦੇ ਰਿਹਾ, ਇੱਥੇ ਕੀ ਸਿਸਟਮ ਹੋਣਾ ਹੈਗਾ ਜਿਹੜਾ ਬਣਾਇਆ ਹੋਇਆ, ਇਹ ਉੱਚਾ ਜਿਹੜਾ ਬਣਿਆ ਹੋਇਆ?
ਇਹ ਤਾਂ ਇੱਕ ਤਾਂ ਜਿੱਦਾਂ ਲਾ ਲਓ ਕਿ ਕਮੈਂਟਰਾਂ ਵਾਸਤੇ, ਕਿਉਂਕਿ ਕਮੈਂਟਰ ਜਦੋਂ ਥੱਲੇ ਬਹਿੰਦਾ ਤੇ ਉਹ ਸਿਰਫ ਗਰਾਊਂਡ ਨੂੰ ਦਿਖਦਾ ਆ, ਤੇ ਇਹਨੂੰ ਉੱਚਾ ਕਰਨ ਦਾ ਮਤਲਬ ਇਹ ਹੈ ਕਿ ਸਾਰੀ ਸੰਗਤ ਨੂੰ ਉੱਚਾ ਹੋ ਕੇ ਦੇਖੇਗਾ ਵੀ ਉੱਧਰ ਕੀ ਹੋ ਰਿਹਾ। ਉਹ ਸਾਰੀ ਐਕਟੀਵੇਟ ਜੋ ਵੀ ਉਹ ਜੋ ਵੀ ਜਿਹੜੇ ਹੈਗੇ ਆ ਦਰਸ਼ਕ ਆ, ਉਹ ਕੁਛ ਹਿਲਜੁਲ ਕਰਦੇ ਆ ਜਾਂ ਵਧੀਆ, ਉਹਨਾਂ ਨੂੰ ਵੀ ਉਹ ਦੇਖ ਕੇ ਤਾਂ ਕੁਛ ਉਹਨਾਂ ਦੇ ਬਾਰੇ ਵੀ ਵਧੀਆ ਕੁਛ ਬੋਲ ਸਕਣ। ਤੇ ਪਲੱਸ ਨਾਲੇ ਕਈ ਵਾਰੀ ਕਹਿੰਦੇ ਆ ਵੀ ਹੇਠਾਂ ਜਦੋਂ ਹੁੰਦੇ ਆ ਸਾਡੇ ਆ ਕੇ ਬਈ ਕਾਲਰ ਖਿੱਚਦੇ ਆ ਤੇ ਇਹ ਵੀ ਇਸ ਤਰ੍ਹਾਂ ਯਾਨੀ ਵੀ ਪ੍ਰੋਬਲਮ ਆਉਂਦੀ ਉਹਨਾਂ ਨੂੰ। ਹੁਣ ਉਸ ਤੇ ਉਸ ਉੱਪਰ ਹੋਣਗੇ, ਉਦੋਂ ਕੋਈ ਦੂਜਾ ਬੰਦਾ ਨਹੀਂ ਉੱਪਰ ਹੋਏਗਾ। ਇਸ ਕਰਕੇ ਉਹਨਾਂ ਨੂੰ ਉੱਚੀ ਜਗ੍ਹਾ ਤੇ ਪਲੱਸ ਨਾਲੇ ਦੇਖਣ ਨੂੰ ਵਧੀਆ ਲੱਗਦਾ ਤੇ ਨਾਲੇ ਉਹਨਾਂ ਨੂੰ ਸਾਰਾ ਹੀ ਜੋ ਵਿਊ ਆ ਗਰਾਊਂਡ ਦਾ, ਜੋ ਵੀ ਕੱਲਾ ਕੱਲਾ ਬੰਦਾ ਉਹਨਾਂ ਨੂੰ ਨਜ਼ਰ ਆਏਗਾ। ਇਸ ਕਰਕੇ ਥੋੜ੍ਹਾ ਜਿਹਾ ਉਹ ਇੱਕ ਸਟੇਡੀਅਮ ਦੀ ਫੀਲਿੰਗ ਜੀ ਜਿੱਦਾਂ ਕਰ ਰਹੇ ਆ ਵੀ ਜਿੱਦਾਂ ਸਟੇਡੀਅਮ ਦੇ ਵਿੱਚ ਜਿੱਦਾਂ ਹੁੰਦਾ ਕਮੈਂਟਰ ਦੇ ਲਾਗੇ ਕੋਈ ਜਾਂਦਾ ਨਹੀਂਗਾ, ਕਿਉਂਕਿ ਕਈ ਵਾਰੀ ਜਾਂਦੇ ਉਹ ਕਈ ਵਾਰੀ ਕਹਿੰਦੇ ਹੁੰਦਾ ਕਮੈਂਟਰ ਕਹਿੰਦੇ ਵੀ ਜੱਫਾ ਲੱਗਦਾ ਹੁੰਦਾ ਤਾਂ ਮਗਰੋਂ ਨਹੀਂ ਕਾਲਰ ਫੜ ਕੇ ਖਿੱਚਦੇ ਆ ਵੀ ਆਹ ਲਓ ਸੌ ਰੁਪਈਆ ਤਾਂ ਸਾਡਾ ਯਾਨੀ ਸਾਡਾ ਨਾਂ ਬੋਲੋ।
ਨਾ
ਪਰ ਉਹ ਇਸ ਤਰ੍ਹਾਂ ਵੀ ਹੈ ਇੱਕ ਉੱਚੀ ਜਗ੍ਹਾ ਤੇ ਨਾਲੇ ਉਹਨਾਂ ਦੇ ਕੋਈ ਲਾਗੇ ਨਹੀਂ ਜਾਏਗਾ, ਨਾਲੇ ਉਹਨਾਂ ਨੂੰ ਸਾਰਾ ਇੱਕ ਦੇਖਣ ਨੂੰ ਇੱਕ ਦੇਖਣ ਨੂੰ ਵਧੀਆ ਹੋਏਗਾ। ਹਰ ਹਰ ਜਿੱਦਾਂ ਜਿਹੜੇ ਬੰਦੇ ਆ ਉਹਨਾਂ ਨੂੰ ਦੇਖ ਸਕਦੇ ਆ ਤਾਂ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਬਾਰੇ ਵੀ ਬੋਲ ਸਕਦੇ ਆ।
ਬਿਲਕੁਲ। ਅੱਛਾ ਭਾਜੀ, ਇੱਕ ਇਹ ਤਾਂ ਚਲੋ ਹੋ ਗਿਆ ਵੀ ਕਮੈਂਟੇਟਰਸ ਦੇ ਲਈ ਹੈ, ਆ ਜਿਹੜੇ ਸਟੈਪ ਬਣਾਏ ਨੇ ਇਹ ਫਿਰ ਤੁਸੀਂ ਆਪ ਤਿਆਰ ਕੀਤੇ ਨੇ ਜਾਂ ਕੋਈ ਇਹਦੇ ਵਾਸਤੇ ਕੋਈ ਐਕਸਪਰਟ ਜਾਂ ਕੋਈ ਬੰਦਾ ਜਿਹੜਾ ਇਹਨੂੰ ਬਣਾਉਂਦਾ ਹੈਗਾ ਜਿਹਨੂੰ ਤੁਸੀਂ ਹਾਇਰ ਕੀਤਾ ਹੈ ਕਿ ਇਹ ਜਿਹੜੇ ਬਣੇ ਹੋਏ ਆ ਉੱਪਰ ਤੱਕ?
ਇਹ ਇਹ ਆਪਣੇ ਜਿੱਦਾਂ ਮਿਸਤਰੀ ਜਿਹੜੇ ਸ਼ਟਰਿੰਗ ਕਰਦੇ ਆ, ਭਾਜੀ ਹੁਣੀ ਆਪਣੇ ਇੱਥੋਂ ਲੱਗੇ ਹੋਏ ਆ ਆਪਣੇ, ਉਹ ਵੀ ਸੇਵਾਦਾਰ ਹੀ ਆ। ਉਹ ਭਾਜੀ ਖੜੇ ਆ ਸਾਹਮਣੇ, ਉਹਨਾਂ ਨੇ ਇੱਕ ਸੇਵਾ ਦੀ ਭਾਵਨਾ ਦਾ ਉਹਨਾਂ ਨੇ ਵੀ ਕੀਤਾ ਸਾਡੇ ਨਾਲ ਰਲ ਕੇ। ਕੋਈ ਕੋਈ ਯਾਨੀ ਕੋਈ ਯਾਨੀ ਇਹਨਾਂ ਨੇ ਰਲ ਕੇ ਜਿਹੜੀ ਵੀ ਇਹਨਾਂ ਨੇ ਸਾਡੇ ਨਾਲ ਕੀਤਾ। ਬਾਕੀ ਅਸੀਂ ਸਾਰੀ ਸੰਗਤ ਜਿੰਨੇ ਵੀ ਨੰਗਲ ਅੰਬੀਆਂ ਦੇ ਨੰਗਲ ਅੰਬੀਆਂ ਨਗਰ ਨੇ ਸਾਰੇ ਕਰਕੇ ਅਸੀਂ ਆਪਣੇ ਆਪ ਕਰਕੇ ਮਿੱਟੀ ਪਾ ਕੇ ਸਾਰਾ ਕੁਝ ਤਿਆਰ ਕੀਤਾ ਆ।
ਇਹ ਭਾਜੀ, ਇਹ ਜਿਹੜੀ ਜਿਹੜੀ ਸਟੈਪ ਵਾਲੀ ਪਲਾਨਿੰਗ ਸੀ ਇਹ ਤੁਹਾਡੀ ਸੀ ਫਿਰ ਜਾਂ ਇਹਨਾਂ ਦੀ ਸੀ?
ਇਹ ਇਹਨੇ ਮੇਰੀ ਸੀ ਕਿ ਜਿੱਦਾਂ ਪਲੈਨਿੰਗ ਤੇ ਪੱਲ ਕੇ ਜਿੱਦਾਂ ਸੀ, ਕਿਉਂਕਿ ਜਦੋਂ ਦਾ ਆਪਾਂ ਟੂਰਨਾ ਲਾਸਟ ਈਅਰ ਹੋਇਆ ਤੇ ਉਸ ਤੋਂ ਬਾਅਦ ਫਿਰ ਸੋਚਿਆ ਵੀ ਬੰਦੇ ਆਪਾਂ, ਪਹਿਲਾਂ ਤਾਂ ਮੇਰਾ ਇਹ ਸੀ ਵੀ ਪ੍ਰਮੋਟਰ ਬਿਲਕੁਲ ਲਾਗੇ ਆ ਜਾਣ ਜਿੱਦਾਂ, ਕਿਉਂਕਿ ਕਈ ਵਾਰ ਪ੍ਰਮੋਟਰ ਦੂਰ ਪੈਂਦੇ ਆ, ਆਉਂਦਾ ਆਉਣਾ ਵੀ ਚਾਹੁੰਦੇ ਆ, ਪਰ ਉਹਨਾਂ ਨੂੰ ਆਪਾਂ ਅੱਛੇ ਤਰੀਕੇ ਦੇ ਨਾਲ ਲੈ ਕੇ ਆਈਏ, ਲਾਗੇ ਲੈ ਕੇ ਆਈਏ।
ਉਹ ਆਉਣਾ ਵੀ ਚਾਹੁੰਦੇ ਨੇ, ਉਹ ਲਾਉਣਾ ਵੀ ਚਾਹੁੰਦੇ।
ਹੁਣ ਬਿਲਕੁਲ ਉਹਨਾਂ ਨੇ ਗਿਆਰਾਂ ਫੁੱਟ ਤੇ ਗਰਾਊਂਡ ਤੋਂ ਦਸ ਫੁੱਟ ਤੇ ਲਾਗੇ ਆ ਗਿਆ। ਤੇ ਨੰਬਰ ਦੋ ਸਾਡਾ ਮੇਨ ਮਕਸਦ ਇਹ ਸੀ ਕਿ ਬਈ ਦਰਸ਼ਕ ਜ਼ਿਆਦਾ ਕਿੱਦਾਂ ਬਿਠਾ ਲਏ ਜਾਣ, ਕਿਉਂਕਿ ਕਈ ਵਾਰੀ ਸਾਡੇ ਜਿਹੜੇ ਪ੍ਰਮੋਟਰ ਸੀ ਉਹ ਥੋੜ੍ਹੇ ਖੜ੍ਹੇ ਵੀ ਰਹੇ ਪਿੱਛੇ ਸਟੇਜ ਤੇ, ਸਟੇਜਾਂ ਜਿਹੜੀਆਂ ਬੜੀਆਂ ਨਹੀਂ ਤੁਸੀਂ ਬਣਾ ਸਕਦੇ ਕਿਉਂਕਿ ਗਰਾਊਂਡ ਦੇ ਹਿਸਾਬ ਦੇ ਨਾਲ ਤੁਸੀਂ ਬੜੀਆਂ ਨਹੀਂ ਕਰ ਸਕਦੇ, ਪਰ ਫਿਰ ਵੀ ਅਸੀਂ ਦੋ ਲਾਈਆਂ ਸੀਗੀਆਂ। ਉਸ ਤੋਂ ਉਹ ਸੋਚ ਕੇ ਦੇਖ ਕੇ ਸਾਰਾ ਪਲਾਨ ਬਣਾਇਆ ਕਿ ਵੀ ਆਪਾਂ ਕਿੱਦਾਂ ਲਾਗੇ ਲੈ ਕੇ ਆ ਸਕੀਏ ਤੇ ਕਿੱਦਾਂ ਆਪਾਂ ਜ਼ਿਆਦਾ ਬੰਦੇ ਬਿਠਾ ਸਕੀਏ। ਜੇ ਹੁਣ ਸੱਤ ਸਾਢੇ ਸੱਤ ਸੌ ਬੰਦਾ ਸੀ ਤਾਂ ਹੁਣ ਆਪਾਂ ਦੋ ਹਜ਼ਾਰ ਦੀ ਕਪੈਸਿਟੀ, ਦੋ ਹਜ਼ਾਰ ਸਾਡੇ ਪ੍ਰਮੋਟਰ ਸਾਡੇ ਨਗਰ ਦੇ ਜਿਹੜੇ ਨੰਗਲ ਅੰਬੀਆਂ ਦੇ ਨਗਰ ਦੇ ਸਾਰੇ ਜਿੰਨੇ ਵੀ ਹੈਗੇ ਆ ਉਹ ਬਿਲਕੁਲ ਆਪਾਂ ਸਾਰੇ ਕਲੋਜ਼ ਲੈ ਆਏ ਨੇ, ਤੇ ਉਹਦੇ ਨਾਲ ਨਾਲੇ ਦਰਸ਼ਕ ਵੀ ਜ਼ਿਆਦਾ ਹੁਣ ਬਹਿਣ ਲਈ ਵੀ ਜ਼ਿਆਦਾ ਹੋ ਗਿਆ ਤੇ ਪਲੱਸ ਨਾਲ ਬਿਲਕੁਲ ਕਲੋਜ਼ ਚਲੇ ਗਏ।
ਅੱਛਾ ਭਾਜੀ, ਜਿਵੇਂ ਪਿੰਕੇ ਭਾਜੀ ਨਾ ਜਦੋਂ ਇਹ ਪਲਾਨਿੰਗ ਕਰਦੇ ਨੇ, ਮੈਂ ਦੇਖਿਆ ਸਾਡੇ ਕੰਮ ਦੇ ਵਿੱਚ ਵੀ ਇਹਨਾਂ ਦੀ ਕਾਫੀ ਪਲਾਨਿੰਗ ਹੈਗੀ ਆ, ਤੁਹਾਨੂੰ ਤੰਗ ਤਾਂ ਨਹੀਂ ਕੀਤਾ ਇਹਨਾਂ ਨੇ?
ਨਹੀਂ ਨਹੀਂ ਵੀਰ ਜੀ, ਬਹੁਤ ਵਧੀਆ ਇਹਨਾਂ ਦੀ ਪਲੈਨਿੰਗ ਆ। ਮੈਨੂੰ ਇਹਨਾਂ ਦਾ ਸੁਭਾਅ ਬਹੁਤ ਵਧੀਆ ਲੱਗਾ ਭਾਜੀ ਹੁਣਾਂ ਦਾ, ਸਮਝਾਉਣ ਦਾ ਤਰੀਕਾ ਬਹੁਤ ਵਧੀਆ ਵਾ। ਇਹਨਾਂ ਨੇ ਇੱਕ ਵਾਰੀ ਸਾਨੂੰ ਦੱਸਿਆ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗ ਗਿਆ ਵੀ ਆਹ ਇਦਾਂ ਭਾਜੀ ਆਹ ਚੀਜ਼ ਚਾਹੁੰਦੇ ਆ। ਤੇ ਸਾਰੇ ਨਗਰ ਦੇ ਅੱਜ ਜਿੰਨੇ ਨੌਜਵਾਨ ਮੁੰਡੇ ਖੜੇ ਆ, ਇਹਨਾਂ ਸਾਰਿਆਂ ਨੇ ਮਿਲ ਕੇ ਮਦਦ ਕੀਤੀ ਆਪਣੀ ਸਾਰਿਆਂ ਨੇ, ਤੇ ਅਸੀਂ ਇਹ ਦੋ ਜਾਂ ਤਿੰਨ ਦਿਨ ਦੇ ਵਿੱਚ ਵਿੱਚ ਰੈਡੀ ਕਰ ਦਿੱਤਾ।
ਤਿਆਰ ਕਰ।
ਬਿਲਕੁਲ ਜੀ। ਅੱਛਾ ਭਾਜੀ, ਕੋਈ ਫਿਰ ਜ਼ਿਆਦਾ ਵੱਡਾ ਜੇ, ਕਿਉਂਕਿ ਆਪਣਾ ਇਹ ਟੂਰਨਾਮੈਂਟ ਜਿਹੜਾ ਇਹ ਦੂਜਿਆਂ ਲਈ ਇੱਕ ਤਰ੍ਹਾਂ ਨਾਲ ਦੇਖਣ ਵਾਲੀ ਇੱਕ ਗੱਲ ਹੋਣੀ, ਇਹਦੇ ਤੇ ਕੋਈ ਵੱਡਾ ਖਰਚ ਤਾਂ ਨਹੀਂ ਮਤਲਬ ਇਹਦੇ ਨਾਲ ਵੱਧਦਾ ਜਿਹੜੇ ਟੂਰਨਾਮੈਂਟ ਕਰਾਉਣ ਵਾਲੇ ਆ ਉਹਨਾਂ ਦਾ?
ਦੇਖੋ ਜੀ, ਸਾਡਾ ਲਾਸਟ ਟਾਈਮ ਸਟੇਜਾਂ ਤੇ ਐਰਾ ਵਗੈਰਾ ਦੋ ਢਾਈ ਲੱਖ ਰੁਪਈਆ ਲੱਗ ਗਿਆ ਸੀਗਾ। ਅਸੀਂ ਦੇਖੋ ਜਿਹੜੀ ਨਾ ਜਿੱਦਾਂ ਨਾਰਮਲੀ ਕਹਿਣ ਦਾ ਮਤਲਬ ਇਹ ਹੁੰਦਾ ਜਿਹੜੀ ਵੀ ਇੱਥੇ ਚੀਜ਼ ਹੋਏਗੀ ਨਾ ਉਹ Kabaddi ਵਾਸਤੇ ਵੇਟ ਹੋ ਗਈ ਆ ਕਿ ਬਜਟ ਨੂੰ ਘੱਟ ਕਰਨ ਵਾਸਤੇ। ਇਹਦਾ ਇਹਦੇ ਵਿੱਚ ਘੱਟ ਤੋਂ ਘੱਟ ਵੀ ਸਾਡਾ ਸੱਤਰ ਅੱਸੀ ਹਜ਼ਾਰ ਵਿੱਚ ਦੇ ਅਸੀਂ ਸਾਰ ਲੈਣਾ ਆ, ਜਿਹਨੂੰ ਉਹਨੂੰ ਖਰਚਾ ਵੀ ਘੱਟ ਹੋ ਗਿਆ ਤੇ ਬੰਦੇ ਵੀ ਜ਼ਿਆਦਾ ਬਹਿ ਗਏ, ਤੇ ਇੱਕ ਦੇਖਣ ਨੂੰ ਵੀ ਜਦੋਂ ਇਹ ਲੱਗੇ ਲੱਗੇਗਾ ਨਾ ਲੁੱਕ ਵੀ ਵਧੀਆ ਹੋਏਗੀ, ਕਿਉਂਕਿ ਇਹਨਾਂ ਦੇ ਉੱਪਰ ਰਾ ਰੈੱਡ ਗ੍ਰੀਨ ਕਾਰਪੈਟ ਜਿੱਦਾਂ ਜਦੋਂ ਤੁਸੀਂ ਦੇਖੋਗੇ ਮੇਰਾ ਖਿਆਲ ਸਟੈਪ ਬਾਈ ਸਟੈਪ ਤੁਹਾਨੂੰ।
ਬਿਲਕੁਲ। ਉਹ ਉਹ ਆਪਾਂ ਟੂਰਨਾਮੈਂਟ ਜਿਸ ਦਿਨ ਸਟਾਰਟ ਹੋਊਗਾ ਉਸ ਦਿਨ ਆਪਾਂ ਸਾਰੇ ਦਰਸ਼ਕਾਂ ਨੂੰ ਉਹ ਵੀ ਦਿਖਾਉਣੇ ਨੇ ਜ਼ਰੂਰ ਉਸ ਦਿਨ।
ਹਾਂਜੀ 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 ਉਹ ਵੀ।
ਜੀ, ਕੁਝ ਕਹਿ ਰਹੇ ਸੰਦੀਪ ਭਾਈ?
ਮੈਂ ਜਿੱਦਾਂ ਤੁਸੀਂ ਦੇਖਦੇ ਹੋ ਟੇਬਲ ਟੈਨਿਸ, ਦੂਜਾ ਬੈਡਮਿੰਟਨ ਹੁੰਦੀ ਆ, ਗਰਾਊਂਡ ਤੁਸੀਂ ਦੇਖਦੇ ਲਾਈਵ ਦੇਖਦੇ ਮੈਂ ਨਾ, ਉਹ ਛੋਟੀ ਉਹ ਉਹ ਥੱਲੇ ਹੋ ਜਾਂਦੇ ਆ, ਉਹਦਾ ਸਟੇਡੀਅਮ ਥੱਲੇ ਸਟੈਪ ਜਾਂਦੇ ਆ।
ਜੀ,
ਹਾਂ, ਜਦੋਂ ਇਹ ਵੀ ਫੁੱਲ ਭਰ ਗਿਆ, ਦਰਸ਼ਕ ਬੈਠੇ ਹੋਏ, ਇਹ ਵੀ ਗੋਲ ਇੱਕ ਥੱਲੋਂ ਜਿਹਦਾ ਤਾਂਹ ਨੂੰ ਹੋਣਾ, ਜਿੱਦਾਂ ਉਹਦੀ ਲੁੱਕ ਬਹੁਤ ਵਧੀਆ ਹੋਊਗੀ।
ਹਾਂਜੀ।
ਚਲੋ ਉਮੀਦ ਕਰਦੇ ਹਾਂ ਵੀ ਲੁੱਕ ਤਾਂ ਤੁਸੀਂ ਬਣਾ ਪਾਓਗੇ, ਲੱਗ ਰਿਹਾ ਕਿ ਬਣ ਜੇਗੀ। ਤੇ ਅੱਛਾ ਭਾਜੀ, ਹੁਣ ਗਰਾਊਂਡ ਵੱਲ ਨੂੰ ਚੱਲੀਏ ਤਾਂ ਇਹ ਮੈਨੂੰ ਵੀ ਐਡਾ ਵੱਡਾ ਮੈਟ ਨਹੀਂ ਮੈਂ ਕਿਤੇ ਦੇਖਿਆ ਬਣਿਆ ਹੋਇਆ, ਖਾਸ ਕਰਕੇ Kabaddi ਦੇ ਗਰਾਊਂਡਾਂ ਦੇ ਵਿੱਚ। ਉੱਦਾਂ ਕ੍ਰਿਕਟ ਦੇ ਵਿੱਚ ਦੇਖਿਆ ਤੇ ਜਾਂ ਕੋਈ ਹੋਰ ਜਿੰਨੀਆਂ ਵੀ ਗੇਮਸ ਹਾਈ ਲੈਵਲ ਦੀਆਂ ਹੈਗੀਆਂ ਉਹਨਾਂ 'ਚ ਮੈਂ ਦੇਖਿਆ। ਮੈਂ Kabaddi ਨੂੰ ਹਾਈ ਲੈਵਲ ਦੀ ਡਾਊਨ ਨਹੀਂ ਕਹਿ ਰਿਹਾ, ਪਰ ਹਾਈ ਲੈਵਲ ਦੀ ਇਸ ਕਰਕੇ ਦੂਜੀਆਂ ਗੇਮਸ ਨੂੰ ਕਹਿ ਰਿਹਾ ਕਿਉਂਕਿ ਉੱਥੇ ਇਹ ਮੈਟ ਦੇਖਣ ਨੂੰ ਮਿਲਦਾ, ਅੱਜ ਇੱਥੇ ਵੀ ਮਿਲ ਰਿਹਾ, ਤਾਂ ਮਤਲਬ ਇਹ ਮੈਨੂੰ ਸਮਝ ਨਹੀਂ ਆਈ ਇਹ ਕਾਹਦੇ ਲਈ ਬਣਾਇਆ ਗਿਆ ਤੁਸੀਂ?
ਇਹ ਭਾਜੀ ਇੱਦਾਂ ਪਹਿਲਾਂ ਵੀ ਯੂਰਪ ਦੇ ਵਿੱਚ ਵੀ ਕਈ ਵਾਰੀ ਮੀਂਹ ਪੈ ਜਾਂਦਾ ਹੁੰਦਾ ਸੀ, ਕਿ ਯੂਰਪ ਦੇ ਵਿੱਚ ਪੰਜਾਹ ਸੱਠ ਹਜ਼ਾਰ ਯੂਰੋ ਦਾ ਜਿੱਦਾਂ ਲਾ ਲਓ ਵੀ ਟੂਰਨਾਮੈਂਟ ਹੁੰਦਾ ਜਿਹਦਾ ਜੇ ਕਰਾਉਣਾ ਹੋਵੇ, ਜਦੋਂ ਤੁਸੀਂ ਫਿਰ ਉਹ ਜਦੋਂ ਮੀਂਹ ਆ ਜਾਂਦਾ ਉੱਥੇ ਕਾਫੀ ਬਾਰਿਸ਼ ਆਉਂਦੀ ਰਹਿੰਦੀ ਆ, ਉਦੋਂ ਮੇਰੀ ਇੱਦਾਂ ਪਲੈਨਿੰਗ ਹੁੰਦੀ ਸੀ, ਪਰ ਇਹਨੂੰ ਲੈ ਕੇ ਜਾਣਾ ਇੱਥੇ ਇੱਦਾਂ ਚੀਜ਼ ਇੰਡੀਆ ਵਿੱਚ ਹੀ ਬਣ ਸਕਦੀ ਆ, ਬਾਹਰ ਨਹੀਂ ਬਣ ਸਕਦੀ। ਅਤੇ ਪਲੈਨਿੰਗ ਉਦੋਂ ਦੀ ਸੀ, ਪਰ ਲੇਕਿਨ ਜਿੱਦਾਂ ਹੁਣ ਕਈ ਵਾਰ ਲਾਸਟ ਈਅਰ ਵੀ ਜਿੱਦਾਂ ਲਾ ਲਓ ਕਈ ਮੈਚ ਟੂ ਇੱਦਾਂ ਲਾਈਕ ਮੀਂਹ ਦੇ ਕਾਰਨ ਹੋ ਗਿਆ, ਜਿੱਦਾਂ ਲਾ ਲਓ ਜੇਕਰ ਘੰਟਾ ਦੋ ਘੰਟਾ ਮੀਂਹ ਪਵੇ ਤਾਂ ਨੈਕਸਟ ਡੇ ਕਈ ਵਾਰੀ ਪ੍ਰੋਬਲਮ ਆਉਂਦੀ ਆ। ਅਤੇ ਇਹਨੂੰ ਇਹ ਆਪਾਂ ਜ਼ਿਆਦਾ ਤਾਂ ਨਹੀਂ ਕਹਿ ਸਕਦੇ, ਦੋ ਤਿੰਨ ਘੰਟੇ ਵਾਸਤੇ ਜਿੱਦਾਂ ਬਾਰਿਸ਼ ਆਵੇ ਤਾਂ ਇਹ ਕੰਟਰੋਲ ਕਰਕੇ ਅਤੇ ਕੰਟਰੋਲ ਜਾਣੀ ਇਹ 'ਤੇ ਆਪਾਂ ਗਰਾਊਂਡ ਸੁੱਕੀ ਰਹਿ ਸਕਦੀ ਹੈ। ਪਲੱਸ ਇਹ ਆ ਵੀ ਜਾਣੀ ਇਹ ਵਿਸ਼ਾ ਹੋਊਗਾ ਤਾਂ ਪਲੇਅਰ ਦੇ, ਮੈਂ ਚਾਹੁੰਦਾ ਕਿ ਪਲੇਅਰ ਜੋ ਹੈ ਬਣਨਾ ਬਹੁਤ ਔਖਾ ਹੈ। ਪਲੇਅਰ ਦੇ ਮੈਂ ਨਹੀਂ ਚਾਹੁੰਦਾ ਕਿ ਪਲੇਅਰ ਦੇ ਤਿਲਕਣ ਦੇ ਨਾਲ ਮਿੱਟੀ ਐਕਸਟਰਾ ਪਾ ਕੇ ਉਹ ਮਿੱਟੀ ਦੇ ਵਿੱਚ ਪੈਰ ਖੁੱਭਦੇ ਆ, ਵੀ ਗਿੱਟਾ ਜਿੱਦਾਂ ਕੁਛ ਵੀ ਸੱਟਾਂ ਲੱਗਦੀਆਂ ਪਲੇਅਰਾਂ ਦੇ। ਇਸ ਕਰਕੇ ਇਹ ਜਾਣੀ ਕੀਤਾ ਵੀ ਜਾਣੀ ਕੋਈ ਪਲੇਅਰ ਦੇ ਸੱਟ ਨਾ ਲੱਗੇ ਅਤੇ ਪਾਣੀ ਦੇ ਨਾਲ ਜਿਹੜਾ ਟੂਰਨਾਮੈਂਟ ਜਿਹੜਾ ਹੁਣ ਅੱਜ ਲਾ ਲਓ ਵੀ ਹੁਣ ਵੀਹ ਪੱਚੀ ਲੱਖ ਦਾ ਟੂਰਨਾਮੈਂਟ ਆ, ਉਹਦੇ ਵਿੱਚ ਕੋਈ ਕੋਈ ਪੈਸੇ ਦਾ ਨੁਕਸਾਨ ਨਾ ਹੋਵੇ। ਇਸ ਕਰਕੇ ਜਿੱਦਾਂ ਇਹ ਆ ਵੀ ਜਾਣੀ ਬਣਾਈ ਇਸ ਕਰਕੇ ਵੀ ਇਹਨੂੰ ਆਪਾਂ ਹਰ ਤਰ੍ਹਾਂ ਦੇਖਿਆ ਵੀ ਚੱਕ ਵੀ ਈਜੀ ਸਕੀਏ। ਜੇ ਤਾਂ ਕੋਈ ਪੱਕਾ ਸਟੇਡੀਅਮ ਹੋਵੇ ਤਾਂ ਫਿਰ ਆਪਾਂ ਮੋਟੀ ਵੀ ਵਧੀਆ ਵਿਛਾ ਸਕਦੇ ਹਾਂ, ਵੀ ਆਪਾਂ ਰੋਡ ਕਰ ਸਕਦੇ ਹਾਂ। ਇਹਨੂੰ ਇਹ ਵੀ ਦੇਖਿਆ ਵੀ ਚੱਕ ਵੀ ਹੋਣੀ ਚਾਹੀਦੀ ਆ ਅਤੇ ਵਿਛਾਣੀ ਉਹ ਈਜੀ ਹੋਵੇ ਜਿੱਦਾਂ, ਇਸ ਕਰਕੇ ਜਿੱਦਾਂ
ਇਹ ਭਾਜੀ ਇਕੱਲੇ ਫਿਰ ਨੰਗਲ ਅੰਬੀਆਂ ਦੇ ਟੂਰਨਾਮੈਂਟ ਦੇ ਵਾਸਤੇ ਹੀ ਕੰਮ ਆਉਣੀ ਹੈ ਜਾਂ ਫਿਰ ਅੱਗੇ ਵੀ ਕਿਸੇ ਪਾਸੇ ਵਰਤੀ ਜਾ ਸਕਦੀ ਹੈ?
ਇਹ ਇਹ ਜਿੱਦਾਂ ਜੀ ਯਾਨੀ ਕਿਤੇ ਵੀ ਕੋਈ ਵੀ ਟੂਰਨਾਮੈਂਟ ਹੋਵੇ, ਹੁਣ ਜਿੱਦਾਂ ਸੁਰਖਪੁਰ ਦੇ ਵਿੱਚ ਟੂਰਨਾਮੈਂਟ ਸੀਗਾ, ਉਹਨਾਂ ਨੇ ਵਿਚਾਰਿਆਂ ਨੇ ਬਹੁਤ ਮਿਹਨਤ ਕੀਤੀ, ਕਿੰਨਾ ਕੁਛ ਉਹਨਾਂ ਕੀਤਾ। ਜਿਸ ਤਰ੍ਹਾਂ ਇੱਦਾਂ ਕੋਈ ਹੋਵੇ ਕਿ ਜਿੱਦਾਂ ਇਹ ਆ ਵੀ ਨਾਰਥ ਫੈਡਰੇਸ਼ਨ ਦੇ ਵਾਸਤੇ ਜਿੱਦਾਂ ਬਣਾਈ, ਜਿਹੜਾ ਬੜੇ ਬਜਟ ਦਾ ਟੂਰਨਾਮੈਂਟ ਉਹਨੂੰ ਪਹਿਲ ਦਿੱਤੀ ਜਾਏਗੀ। ਕੋਈ ਵੀ ਆ ਕੇ ਇਹਨੂੰ ਲਿਜਾ ਕੇ ਇੱਦਾਂ ਹੀ ਪੈਕਿੰਗ ਕਰਕੇ ਲੈ ਜਾਵੇ ਅਤੇ ਇੱਦਾਂ ਹੀ ਸਾਨੂੰ ਪੈਕਿੰਗ ਕਰਕੇ ਸਾਨੂੰ ਦੇ ਸਕਦਾ। ਇੱਕ ਥਾਂ ਪਈ ਮੌਸਮ ਖਰਾਬ ਹੈ, ਪਹਿਲਾਂ ਹੀ ਆ
ਅਗਰ ਲੱਗਦਾ ਕਿ ਮੌਸਮ ਖਰਾਬ ਹੋ ਸਕਦਾ, ਹਾਂ, ਜਾਂ ਵੈਦਰ ਦਾ ਰਿਪੋਰਟ ਜਿਹੜੀ ਇਹ ਕਹਿ ਰਹੀ ਹੈ ਕਿ ਮੀਂਹ ਆ ਸਕਦਾ, ਉਹ ਲਿਜਾ ਸਕਦੇ ਨੇ ਤੁਹਾਡੇ ਕੋਲੋਂ,
ਲਿਜਾ ਸਕਦਾ, ਕਿਉਂਕਿ ਅੱਜ ਕੱਲ੍ਹ ਤਾਂ ਫੋਨ 'ਤੇ ਪਤਾ ਲੱਗ ਜਾਂਦਾ ਝੱਟੇ ਨੈੱਟ 'ਤੇ ਵੀ ਮੀਂਹ ਆਉਣਾ। ਜਿੱਦਾਂ ਅੱਜ ਆਪਾਂ ਨੂੰ ਪਤਾ ਚਾਲੀ ਪਰਸੈਂਟ ਮੀਂਹ ਆਉਣਾ, ਅਤੇ ਅੱਜ ਵਿਸ਼ਾ ਆ ਕਿ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਆ।
ਬਿਲਕੁਲ। ਬਾਰਿਸ਼ ਤਾਂ ਅੱਜ ਵੀ ਦੇਖੋ ਦੋਸਤ ਦਰਸ਼ਕੋ ਜਿਹੜੀ ਕਿਣਮਣਕਾਣੀ ਹੋ ਰਹੀ ਹੈ, ਤੁਸੀਂ ਦੇਖ ਰਹੇ ਹੋਵੋਗੇ ਮੈਟ ਦੇ ਉੱਪਰ ਵਾਕਈ ਪਾਣੀ ਜਿਹੜਾ ਹੈਗਾ ਉਹ ਖੜਾ ਹੈਗਾ, ਪਰ ਜੇ ਇਹ ਨਾ ਹੁੰਦਾ ਤਾਂ ਇਹਨੇ ਗਰਾਊਂਡ ਦੇ ਵਿੱਚ ਚਲਾ ਜਾਣਾ ਸੀ, ਹੋ ਸਕਦਾ ਉਹਦੇ ਨਾਲ ਗਰਾਊਂਡ ਪ੍ਰਭਾਵਿਤ ਵੀ ਹੁੰਦਾ।
ਗਰਾਊਂਡ ਪ੍ਰੋਬਲਮ, ਹਾਂਜੀ। ਇਸ ਕਰਕੇ ਇਸ ਕਰਕੇ ਜਿੱਦਾਂ ਜਿੱਦਾਂ ਇਹ ਸਾਰਾ ਵੀ ਕੋਈ ਵੀ ਇੱਦਾਂ ਆ ਕੇ ਲੈ ਕੇ ਜਾ ਸਕਦਾ, ਕੋਈ ਪ੍ਰੋਬਲਮ ਨਹੀਂ ਹੈਗੀ ਜਿੱਦਾਂ।
ਚਲੋ ਪਿੰਕਾ ਭਾਜੀ ਤੇ ਸੰਦੀਪ, ਤੁਹਾਡੇ ਮੈਂ ਇੱਕ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ ਕਿ ਹੋਰ ਤੁਸੀਂ, ਮੈਂ ਦੋਨਾਂ ਤੋਂ ਜਾਣਨਾ ਚਾਹੂੰਗਾ ਤੁਹਾਡੇ ਤੋਂ ਕਿ ਤੁ ਤੁਹਾਡੇ ਵਾਲੇ ਕੰਮ ਦੇ ਵਿੱਚ ਮਤਲਬ ਜਿਹੜੀਆਂ ਡਿਊਟੀਆਂ ਤੁਹਾਡੀਆਂ ਵੀ ਤਾਂ ਇੱਥੇ ਅਲੱਗ ਤੌਰ ਤੇ ਹੋਣਗੀਆਂ, ਉਹਦੇ ਵਿੱਚ ਸਾਨੂੰ ਹੋਰ ਕਿਹੜੀ ਕੋਈ ਇਹੋ ਜਿਹੀ ਚੀਜ਼ ਹੈ ਜਿਹੜੀ ਸਾਨੂੰ ਦੇਖ ਲਓ, ਜਿੱਦਾਂ ਦਰਸ਼ਕਾਂ ਦੇ ਲਈ ਲੰਗਰ ਦਾ ਪ੍ਰਬੰਧ ਕਿਹੋ ਜਿਹਾ ਹੋਊਗਾ, ਉਹਨਾਂ ਦੇ ਲਈ ਕਿਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਦਰਸ਼ਕਾਂ ਲਈ ਜਿਹੜੀਆਂ ਹੋਰ ਤੁਸੀਂ ਪ੍ਰੋਵਾਈਡ ਕਰੋਗੇ ਇੱਥੇ?
ਭਾਜੀ ਇਹ ਦਰਸ਼ਕਾਂ ਨੂੰ ਜਿੱਦਾਂ ਪਿਛਲੇ ਸਾਲ ਵਾਂਗੂ ਬੈਠੇ ਨੂੰ ਪਾਣੀ ਦਾ, ਜਿੱਦਾਂ ਪਾਣੀ ਦੀਆਂ ਬੋਤਲਾਂ ਉਹ ਮਿਲਣਗੀਆਂ।
ਜੀ, Mineral water.
ਹਾਂਜੀ, ਉਹ ਮਿਲੂਗਾ। ਤਾਂ ਸਾਡੀ ਹੈਗੀ ਥੋੜ੍ਹੀ ਸੀਗੀ ਪਲੈਨਿੰਗ ਵੀ ਜਿਹੜੇ ਦਰਸ਼ਕ ਬੈਠੇ ਆ ਉਹਨਾਂ ਨੂੰ ਜਿਹੜਾ ਗੁਰੂ ਘਰ ਲੰਗਰ ਆਉਣਾ ਉਹ ਵੀ ਬੈਠਿਆਂ ਨੂੰ ਦਈਏ, ਪਰ ਥੋੜ੍ਹਾ ਜਿਹਾ ਟਾਈਮ ਘੱਟ ਹੋਣ ਕਰਕੇ ਉਹ ਅਸੀਂ ਨੈਕਸਟ ਈਅਰ ਤੇ ਲੈ ਗਏ ਆ।
ਓਕੇ,
ਤੇ ਬਾਕੀ ਗੁਰੂ ਘਰ ਲੰਗਰ ਵਰਤੂਗਾ, ਚਾਹ ਦਾ ਲੰਗਰ ਉਹ ਚੱਲੂਗਾ ਸਵੇਰ ਤੋਂ ਸ਼ਾਮਾਂ ਤੱਕ। ਤੇ ਬਾਕੀ ਦਰਸ਼ਕਾਂ ਲਈ ਆਪਣੇ ਪੈਂਤੀ ਲੱਕੀ ਪੈਂਤੀ ਸਾਈਕਲ ਲੱਕੀ ਕੂਪਨ ਜੀ ਉਹ ਕੱਢਾਂਗੇ ਜੀ।
ਅੱਛਾ, ਉਹ ਤੁਸੀਂ ਇੱਕ ਵਾਰੀ ਜਾਣੀ ਸਾਰੇ ਡਿਸਟ ਉਹ ਵੰਡ ਦਿਓਗੇ ਪਰਚੀਆਂ, ਉਹਦੇ ਵਿੱਚੋਂ ਲੱਕੀ ਜਿਹੜੇ ਪੈਂਤੀ ਹੋਣਗੇ ਉਹਨਾਂ ਨੂੰ ਸਾਈਕਲ, ਬਾਈਸਾਈਕਲ ਜਿਹੜੇ ਆ ਉਹ ਦਿੱਤੇ ਜਾਣਗੇ।
ਹਾਂਜੀ ਬਸ, ਹਾਂਜੀ, ਹਰ ਮੈਚ ਬਾਅਦ ਪੰਜ ਅਸੀਂ ਲੱਕੀ ਡਰਾ ਕੱਢਿਆ ਕਰਾਂਗੇ ਤੇ ਹਰ ਉਹ 'ਚੋਂ ਫਿਰ ਪੰਜ ਸਾਈਕਲ ਅਸੀਂ ਦਿਆ ਕਰਾਂਗੇ ਦਰਸ਼ਕਾਂ ਨੂੰ।
ਜੀ ਜੀ ਜੀ।
ਹਾਂਜੀ ਹਾਂਜੀ।
ਇਹ ਦਰਸ਼ਕਾਂ ਲਈ ਇਹ ਚੀਜ਼ਾਂ ਹੋ ਗਈਆਂ ਨੇ।
ਬਾਕੀ ਹੋਰ ਬਹੁਤ ਰੰਗ, ਜਿੱਦਾਂ ਕਹੋ ਰੰਗਲੀ Kabaddi, ਭਾਜੀ ਹੁਣੀ ਝੰਡੇ ਬਾਹਰੋਂ ਮੰਗਾਏ ਆ, ਮੰਗਾਏ ਲਾਸਟ ਈਅਰ ਸੀਗੇ। ਟੀ ਸ਼ਰਟਾਂ ਪੰਜ ਸੌ ਟੀ ਸ਼ਰਟ ਪਾਈ, ਆਹ ਟੀਮਾਂ ਸੀਗੀਆਂ ਉਹਦੀਆਂ ਪੰਜ ਪੰਜ ਸੌ ਟੀ ਸ਼ਰਟਸ ਪਾਈਆਂ ਭਾਈ ਨੇ ਵੰਡੀਆਂ, ਪਰ ਅਸੀਂ ਇੱਕ ਜਿੱਦਾਂ ਕਹ ਲਓ ਵੀ ਦਰਸ਼ਕਾਂ ਨੇ ਪਾਈਆਂ ਨਹੀਂ, ਪਾ ਕੇ ਕੱਛਾਂ ਦੇ ਘਰ ਨੂੰ ਲੈ ਗਏ, ਇੱਥੇ ਪਾਈ ਨਹੀਂ ਉਹਨਾਂ।
ਜੀ ਹਾਂ ਜੀ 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 ਜੀ
ਤੇ ਐਤਕੀ ਹੋਰ ਬਹੁਤ ਕੁਛ ਨਵਾਂ ਭਾਈ ਕਰ ਰਹੇ ਆ, ਇੱਕ ਰੰਗਲੀ Kabaddi ਹੋਊਗੀ।
ਬਿਲਕੁਲ।
ਹਾਂਜੀ।
ਚਲੋ ਦੇ ਦੇਖਾਂਗੇ ਵੀ ਉਹ ਰੰਗਲੀ Kabaddi ਵਾਕਈ ਤੁਹਾਡੀ ਕਾਮਯਾਬ ਹੁੰਦੀ ਹੈ ਕਿ ਨਹੀਂ। ਸੰਦੀਪ, ਉਮੀਦ ਇਹੀ ਹੈ ਕਿ ਹੋਵੇਗੀ। ਤੇ ਪਿੰਗਾ ਭਾਜੀ, ਤੁਹਾਡੇ ਵੱਲੋਂ ਮੈਂ ਲਾਸਟ ਤੇ ਕੀ ਹੋਰ ਵੀ ਕੋਈ ਜੇ ਕੋਈ ਚੀਜ਼ ਰਹਿੰਦੀ ਹੈ ਸਾਨੂੰ ਜਿਹੜੀ ਤੁਸੀਂ ਐਡਵਾਂਸ ਸਾਨੂੰ ਦੱਸ ਸਕਦੇ ਹੋ, ਕੀ ਕੀ ਹੋਰ ਦੇਖਣ ਨੂੰ ਮਿਲੂਗਾ? ਬਾਕੀ ਜਿਹੜੀ ਚੀਜ਼ ਹੈਗੀ ਉਹ ਆਪਾਂ ਜਦੋਂ ਲਾਈਵ ਚੱਲ ਪੈਣਾ, ਜਦੋਂ ਲੋਕਾਂ ਨੇ ਇੱਥੇ ਪਹੁੰਚ ਜਾਣਾ, ਉਹਨਾਂ ਨੇ ਦੇਖ ਹੀ ਲੈਣਾ ਜੀ।
ਮੇਰਾ ਖਿਆਲ ਵੀ ਜਿੱਦਾਂ ਵੀ ਇੰਨਾ ਕੁ ਜਿੱਦਾਂ ਬਾਕੀ ਜਿੱਦਾਂ ਜਿੱਦਾਂ ਮੈਂ ਕਹਿੰਦਾ ਵੀ ਚੀਜ਼ਾਂ ਹੈਗੀਆਂ ਮੈਂ ਲਿਖੀਆਂ ਪਈਆਂ ਕਈ, ਪਰ ਜਿੱਦਾਂ ਹੁਣ ਮੈਂ ਇੱਦਾਂ ਦੱਸ ਨਹੀਂ ਸਕਦਾ, ਮੈਨੂੰ ਕਈ ਚੇਤੇ ਨਹੀਂ, ਕਿਉਂਕਿ ਦਿਮਾਗ ਵਿੱਚ ਬਹੁਤ ਚੀਜ਼ਾਂ ਚੀਜ਼ਾਂ ਘੁੰਮਦੀਆਂ ਜਿੱਦਾਂ ਨਾ। ਪਰ ਹੁਣ ਜਿੱਦਾਂ ਪਹਿਲਾਂ ਪਹਿਲਾਂ ਬਹੁਤ ਪ੍ਰੈਸ਼ਰ ਸੋਚਦੇ ਵੀ ਆ ਕਿੱਦਾਂ ਬਣਾਵਾਂ।
ਖਿਡਾਰੀਆਂ ਦੇ ਬੈਠਣ ਦਾ ਪ੍ਰਬੰਧ ਆ ਵੀ ਪਿਛਲੇ ਸਾਲ ਵੱਖਰਾ ਸੀ ਥੋੜਾ ਜਿਹਾ, ਉਹ ਉਹਦੇ 'ਚ ਵੀ ਕੁਝ ਚੇਂਜਸ ਹੈਗੇ ਆ?
ਹਾਂਜੀ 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 ਉਹਨਾਂ ਦੇ ਵਿੱਚ ਇਹ ਆ ਵੀ ਉਹਨਾਂ ਲਈ ਸਪੈਸ਼ਲ ਬਣਾਏ ਆ, ਚੇਅਰਸ ਬਣਾਏ ਆ ਉਹਨਾਂ ਦੇ ਬਹਿਣ ਵਾਸਤੇ ਜਿੱਦਾਂ, ਤੇ ਜਿਹੜੇ ਸਪੇਅਰ ਪਲੇਅਰ ਹੋਣਗੇ ਉਹ ਬੈਠ ਕੇ ਉਹ ਦੇਖਣਗੇ। ਤੇ ਉਹ ਵੀ ਉਹ ਵੀ ਜਿੱਦਾਂ ਤੁਹਾਨੂੰ ਜਦੋਂ ਹੁਣ ਜਿੱਦਾਂ ਮੇਰਾ ਖਿਆਲ ਕੱਲ੍ਹ ਜਾਂ ਪਰਸੋਂ ਤੁਸੀਂ ਫੇਰ ਆਉਣਾ ਮੈਨੂੰ ਪਤਾ, ਤੇ ਉਸ ਤਰ੍ਹਾਂ ਫਿਰ ਆਪਾਂ ਉਹਨਾਂ ਨੂੰ ਸਾਰਾ ਕੁਝ ਦੱਸਾਂਗੇ।
ਦੋ ਤਰੀਕ ਨੂੰ ਔਰ ਤਿੰਨ ਤਰੀਕ ਨੂੰ ਇਹ ਆਪਾਂ ਜਿਹੜਾ ਹੈਗਾ ਲਾਈਵ ਹੀ ਚੱਲਣਾ ਹੈਗਾ ਉੱਦਾਂ, ਪਰ ਉਸ ਤੋਂ ਪਹਿਲਾਂ ਵੀ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਕੋਲੇ ਅਸੀਂ ਦੁਬਾਰਾ ਫਿਰ ਆ ਜਾਈਏ, ਕਿਉਂਕਿ ਇੱਥੋਂ ਦੀ ਇਹ ਡਿਵੈਲਪਮੈਂਟ ਵੀ ਇਹਦੀ ਦਿਖਾਉਣੀ ਹੈ ਕਿ ਇਹ ਗਰਾਊਂਡ ਕਿੱਦਾਂ ਤਿਆਰ ਹੋ ਰਿਹਾ। ਹੁਣ ਤੱਕ ਤੁਸੀਂ ਦੋਸਤੋ ਦੇਖ ਹੀ ਚੁੱਕੇ ਹੋ ਸਟੈਪ ਜਿਹੜੇ ਬਣਾਏ ਗਏ ਨੇ, ਇਹਦੇ ਤੇ ਮੈਟ ਕਿਵੇਂ ਵਿਛਦੇ ਆ, ਪਿੱਛੇ ਸਟੇਡੀਅਮ ਕਿਵੇਂ ਬਣਦਾ ਔਰ ਪੂਰੇ ਗਰਾਊਂਡ ਦਾ ਜਿਹੜਾ ਮਾਹੌਲ ਕਿਵੇਂ ਬਣਦਾ, ਉਹ ਵੀ ਅਸੀਂ ਤੁਹਾਨੂੰ ਪੂਰੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੀ ਭਾਜੀ, ਕੁਝ ਕਹਿ ਰਹੇ ਸੀ?
ਤੇ ਬਾਕੀ ਜਿੱਦਾਂ ਆਪਾਂ ਫਿਰ ਉਦੋਂ ਤੋਂ ਗੇਟ ਤੋਂ ਸਟਾਰਟ ਹੋਵਾਂਗੇ, ਤੇ ਗੇਟ ਤੋਂ ਸਟਾਰਟ ਹੋ ਕੇ ਵਨ ਬਾਈ ਵਨ ਆਪਾਂ ਚੀਜ਼ ਆਪਣੇ ਸਾਰੀ ਸਾਹਮਣੇ ਲੱਗੀ ਹੋਣੀ, ਫਿਰ ਆਪਾਂ ਨੂੰ ਈਜੀ ਹੋਏਗਾ ਦੱਸਣ ਵਾਸਤੇ ਵੀ, ਤੇ ਐਨ ਪ੍ਰੋਪਰ ਜਾਣੀ ਪਲੇਅਰਾਂ ਦਾ ਬੈਠਣ ਵਾਸਤੇ ਵੀ ਆਪਾਂ ਵਧੀਆ ਪ੍ਰਬੰਧ ਕੀਤਾ ਆ। ਤੇ ਕੋਸ਼ਿਸ਼ ਕਰਨੀ ਉਹਦੇ ਵਿੱਚ ਵੀ ਆਪਾਂ ਟੀ ਵੀ ਲਾਉਣਾ ਕਿ ਪਲੇਅਰ ਵਿਚਾਰੇ ਉਹ ਬੈਠੇ ਰਹਿੰਦੇ ਜਦ ਗੱਡੀਆਂ ਵਿੱਚ, ਉਹਨਾਂ ਨੂੰ ਬੈਠਣ ਵਾਸਤੇ ਗੱਦੇ ਕੁਰਸੀਆਂ ਡਾਵਾਂਗੇ, ਫਰੂਟ ਐਰਾ ਵਗੈਰਾ ਜੋ ਵੀ ਉਹਨਾਂ ਨੂੰ ਚੀਜ਼ ਦੀ ਜ਼ਰੂਰਤ ਆ। ਮੈਂ ਸੰਦੀਪ ਤੋਂ ਪੁੱਛ ਲਿਆ, ਇਹ ਭਲਵਾਨ ਹੈ ਤੇ ਇਹਨੂੰ ਪਤਾ ਵੀ ਕਿਹੜੀ ਖਾਂਦੇ ਆ ਉਹ ਚੀਜ਼ਾਂ, ਉਹਨਾਂ ਨੂੰ ਸਾਰੀ ਚੀਜ਼ ਮਿਲੂਗੀ। ਪਲੱਸ ਉਹਨਾਂ ਦੇ ਵਿੱਚ ਟੀ ਵੀ ਵੀ ਲਾਇਆ ਜਾਏਗਾ, ਉਹ ਬੈਠ ਕੇ ਆਪਣਾ ਕਈ ਵਾਰੀ ਆਪਾਂ ਅੰਦਰ ਉਹ ਵਿਚਾਰਿਆਂ ਨੇ ਕੱਪੜੇ ਚੇਂਜ ਕਰਨੇ ਹੁੰਦੇ, ਦੁਬਾਰਾ ਫਿਰ ਜਾਣਾ ਹੁੰਦਾ ਵੀ ਆ ਕੇ ਉਹ ਆਪਣਾ ਉੱਥੇ ਬੈਠ ਕੇ ਤੇ ਲਾਈਵ ਮੈਚ ਵੀ ਦੇਖ ਸਕਦੇ ਆ ਵੀ ਅੰਦਰ ਜੋ ਵੀ ਕੁਝ ਹੋ ਰਿਹਾ।
ਇਹ ਦੋ ਫਰਵਰੀ ਨੂੰ ਭਾਜੀ ਸਾਰਾ ਸਟੇਡੀਅਮ ਜਾਂ ਸਿਸਟਮ ਰੈਡੀ ਹੋ ਜਾਏਗਾ?
ਦੋ ਦੋ ਫਰਵਰੀ ਨੂੰ ਗਿਆਰਾਂ ਬਾਰਾਂ ਵਜੇ ਸਾਰਾ ਐਨ ਹੋ ਜਾਣਾ, ਸੈੱਟ ਹੋ ਜਾਣਾ ਜਿੱਦਾਂ। ਤੇ ਜਿੱਦਾਂ ਹੁਣ ਟਰਾਲੀਆਂ ਟਰਾਲੀਆਂ ਉੱਪਰ ਪਲੇਅਰ ਪੁਰਾਣੇ ਪਲੇਅਰਾਂ ਦੀਆਂ ਜਾਂ ਹੋਰ ਵੀ ਜਿਹੜੇ ਯੰਗ ਪਲੇਅਰ ਵਧੀਆ ਪਲੇਅਰ ਉਹਨਾਂ ਦੀਆਂ ਫੋਟੋਆਂ, ਜਿੱਦਾਂ ਤੇ ਕਾਫੀ ਚੀਜ਼ਾਂ ਆ ਜਿੱਦਾਂ ਜਾਣੀ ਜਿਹੜਾ ਕਿਉਂਕਿ ਹੇਠਾਂ ਵੀ ਆਪਾਂ ਵਧੀਆ ਬਣਨਾ, ਉਹਦੀ ਜਿਹੜੀ ਟਰਾਲੀ ਦੇ ਉੱਪਰ ਫਿਨਿਸ਼ਿੰਗ ਸੀ ਉਹ ਵੀ ਉਹ ਵੀ ਥੋੜ੍ਹੀ ਆਪਾਂ ਸੋਚਦੇ ਕਿ ਵਧੀਆ ਤਰੀਕੇ ਨਾਲ, ਔਰ ਜਿਹੜੇ ਪੁਰਾਣੇ ਪਲੇਅਰ ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਜਿਹੜੇ ਯੰਗ ਬੱਚੇ ਉਹਨਾਂ ਨੂੰ ਦੱਸ ਸਕੀਏ ਪੁਰਾਣੇ ਪਲੇਅਰ ਸੀ ਵਧੀਆ ਖੇਡਦੇ ਸੀ।
ਇਸ ਤਰ੍ਹਾਂ ਦੀ।
ਜੀ ਜੀ ਭਾਜੀ ਚ- ਜੀ ਜੀ।
ਬਾਕੀ ਭਾਜੀ, ਇਹ ਜਿਹੜੇ ਦਰਸ਼ਕਾਂ ਨੇ ਆਉਣਾ ਨਾ, ਆਪਾਂ ਜਿਹੜੇ ਦੂਰੋਂ ਦਰਸ਼ਕ ਆਉਣੇ, ਬਹੁਤ ਮੈਸੇਜ ਆਉਂਦੇ ਆ, ਉਹਨਾਂ ਨੇ ਆਪਾਂ ਰਾਤ ਦਾ ਰਿਹਾਇਸ਼ ਦਾ ਪ੍ਰਬੰਧ ਵੀ ਕੀਤਾ ਆ। ਜਿਹੜੇ ਮੇਰੇ ਵੀ ਦੂਰੋਂ ਦਰਸ਼ਕ ਆਉਣਾ ਚਾਹੁੰਦੇ ਆ, ਉਹਨਾਂ ਬਾਅਦ ਰਾਤ ਨੂੰ ਠਹਿਰਨਾ, ਉਹਨਾਂ ਦਾ ਪ੍ਰਬੰਧ ਹੋਵੇਗਾ। ਤੇ ਬਾਕੀ ਜਿਹੜੀ ਪਾਰਕਿੰਗ ਹੋਊਗੀ, ਉਹ ਵੀ ਬਿਲਕੁਲ ਫ੍ਰੀ ਹੋਊਗੀ। ਹੋਊਗੀ ਪਰਚੀ ਵਾਲੀ, ਕਿਉਂਕਿ ਆਪਾਂ ਉਹ ਜਿਹੜੇ ਆਪਾਂ ਕੀਤੇ ਉਹਨੇ ਹੋਊ ਜ਼ਿੰਮੇਵਾਰੀ, ਕਿਉਂਕਿ ਪਿਛਲੇ ਸਾਲ ਇੱਕ ਮੋਟਰਸਾਈਕਲ ਚੋਰੀ ਹੋ ਗਿਆ, ਉਹਦੇ ਕਰਕੇ ਆਪਾਂ ਸਪੈਸ਼ਲ ਆ ਕਿ ਪਾਰਕਿੰਗ ਵਧੀਆ ਤਰੀਕੇ ਨਾਲ ਪਰਚੀ ਸਿਸਟਮ ਕੀਤਾ, ਪਰ ਹੋਊਗੀ ਫ੍ਰੀ ਹੋਵੇਗੀ। ਹਾਂਜੀ।
ਕੀ ਬਾਤ ਹੈ ਜੀ, ਬਿਲਕੁਲ ਬਹੁਤ ਵਧੀਆ। ਅੱਛਾ ਭਾਜੀ, ਪਲਾਨਿੰਗ ਤੁਹਾਡੀ ਹੋ ਚੁੱਕੀ ਹੈ, ਗਰਾਊਂਡ ਤੁਸੀਂ ਤਿਆਰ ਕਰ ਰਹੇ ਹੋ। ਉਮੀਦ ਕਰਦੇ ਹਾਂ ਕਿ ਤੁਹਾਡੀ ਇਹ ਕੋਸ਼ਿਸ਼ ਹੈ ਜਿਹੜੀ ਕਾਮਯਾਬ ਹੋਊਗੀ, ਤੇ ਅਸੀਂ ਵੀ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਦੋ ਤਰੀਕ ਨੂੰ ਔਰ ਤਿੰਨ ਨੂੰ, ਮਤਲਬ ਦੋ ਫਰਵਰੀ ਤੇ ਤਿੰਨ ਫਰਵਰੀ ਨੂੰ ਤੁਸੀਂ ਇੱਥੇ ਪਹੁੰਚਣਾ ਹੈ। ਵੱਡਾ ਇਕੱਠ ਹੋਏਗਾ, ਮੈਚ ਵੀ ਵਧੀਆ ਦੇਖਣ ਨੂੰ ਮਿਲਣਗੇ। ਤੁਸੀਂ ਇੱਥੇ ਜ਼ਰੂਰ ਪਹੁੰਚਣਾ, ਤੇ ਜਿਹੜੇ ਨਾ ਪਹੁੰਚ ਸਕੇ ਉਹ Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਲਾਈਵ ਦੇਖ ਸਕਦੇ ਨੇ। ਤੁਹਾਨੂੰ ਅਸੀਂ ਇਸੇ ਗਰਾਊਂਡ ਦੇ ਨਾਲ ਤਿੰਨ ਤਰੀਕ ਤੱਕ ਲਗਾਤਾਰ ਜੋੜਦੇ ਰਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।